ਸੁਲਤਾਨਪੁਰ ਲੋਧੀ ਦੇ ਨੇੜੇ ਪਿੰਡ ਮੇਵਾ ਸਿੰਘ ਵਾਲਾ ਇੱਕ ਸ਼ੱਕੀ ਵਿਅਕਤੀ ਨੂੰ ਰਾਹਗੀਰਾਂ ਨੇ ਰਾਤ ਦੇ ਹਨੇਰੇ ਵਿੱਚ ਦੁੱਧ ਵਿੱਚ ਕੈਮੀਕਲ ਮਿਲਾਉਂਦੇ ਹੋਏ ਫੜਿਆ ਗਿਆ। ਰਾਹਗੀਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਸਾਥੀਆਂ ਸਮੇਤ ਤਲਵੰਡੀ ਵੱਲ ਆ ਰਹੇ ਸੀ, ਜਦੋਂ ਇੱਕ ਵਾਹਨ ਸੜਕ ਕਿਨਾਰੇ ਰੁਕਿਆ ਹੋਇਆ ਮਿਲਿਆ। ਧਿਆਨ ਨਾਲ ਵੇਖਿਆ ਤਾਂ ਪਤਾ ਲੱਗਾ ਹੈ ਕਿ ਵਿਅਕਤੀ ਦੁੱਧ ਦੇ ਵਿੱਚ ਕੋਈ ਪਦਾਰਥ ਮਿਲਾ ਰਿਹਾ ਸੀ। ਸ਼ੱਕ ਹੋਣ ਤੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਗੁਮਾਨ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇੱਕ ਬੋਤਲ ਦੂਰ ਸੁੱਟ ਦਿੱਤੀ। ਵਾਹਨ ਦੀ ਜਾਂਚ ਕਰਨ ਤੇ ਇੱਕ ਪਾਣੀ ਦਾ ਡਰਮ ਅਤੇ ਹੋਰ ਕੈਮੀਕਲ ਵੀ ਮਿਲੇ। ਮੌਕੇ ਤੇ ਪਹੁੰਚੀ ਪੁਲਿਸ ਨੇ ਸ਼ੱਕੀ ਵਿਅਕਤੀ ਨੂੰ ਕਾਬੂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਦੁੱਧ ਦੇ ਅ, ਸਪੈਸ਼ਲ ਲੈਬ ਵਿੱਚ ਭੇਜੇ ਗਏ ਹਨ, ਜਿਨ੍ਹਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਚਿੰਤਾ ਦਾ ਮਾਹੌਲ ਹੈ, ਕਿਉਂਕਿ ਗਰਮੀ ਦੇ ਮੌਸਮ ਵਿੱਚ ਅਕਸਰ ਮਿਲਾਵਟੀ ਦੁੱਧ ਦਾ ਕਾਰੋਬਾਰ ਵੱਧ ਜਾਂਦਾ ਹੈ।
ਸਾਨੂੰ ਮਤਲਬ ਅਸੀਂ ਨਾ ਆਉਂਦੇ ਸੀ ਤਲਵੰਡੀ ਵੱਲੋਂ, ਇੱਕ ਗੱਡੀ ਰੁਕੀ ਸੀ ਜਿਹਦੇ ਵਿੱਚ ਕੋਈ ਕੈਮੀਕਲ ਇੱਕ ਬੰਦਾ ਮਿਲਾ ਰਿਹਾ ਸੀ ਤੇ ਅਸੀਂ ਨਾ ਵੇਖਿਆ ਤਾਂ ਅਸੀਂ ਗਾੜੀ ਵੇਖਿਆ ਵੀ ਇਹ ਕੀ ਕਰਨ ਦਾ ਬੰਦਾ ਇੱਥੇ ਹੈ ਨਾ, ਮੇਵਾ ਸਿੰਘ, ਪਿੰਡ ਮੇਵਾ ਸਿੰਘ ਵਾਲੇ।
ਹੂੰ ਹੂੰ ਹੂੰ
ਉਦੋਂ ਕੀ ਹੋਇਆ ਵੀ ਅਸੀਂ ਗਾੜੀ ਗੱਡੀ ਲਾ ਕੇ ਵੇਖਿਆ, ਉਹਦੇ ਵਿੱਚ ਵੇਖਿਆ ਵੀ ਇਹ ਜਿਹੜਾ ਬੰਦਾ ਵਾ ਦੁੱਧ ਦੇ ਵਿੱਚ ਕੋਈ ਕੈਮੀਕਲ ਮਿਲਾ ਰਿਹਾ, ਜਿਹਨੂੰ ਅਸੀਂ ਵੇਖ ਕੇ ਉਹਨੂੰ ਡੱਕਿਆ ਵੀ ਕੀ ਗੱਲਬਾਤ ਕਰ ਰਿਹਾ ਤੂੰ।
ਹੂੰ ਹੂੰ
ਉਹ ਕਹਿੰਦਾ ਜੀ ਮੈਂ ਇੱਥੇ ਸੈਂਪਲ ਚੈੱਕ ਕਰਨ ਦਿਆਂ ਵਾਂ। ਅਸੀਂ ਕਿਹਾ ਵੀ ਇੱਥੇ ਸੈਂਪਲ ਦਾ ਕੀ ਕਨੈਕਸ਼ਨ ਹੈਗਾ ਵੀ ਜਦ ਕਿ ਤੂੰ ਦੁੱਧ ਕਿੰਨਿਓਂ ਲੈ ਕੇ ਆਇਆ ਤੇ ਇੱਥੇ ਸੈਂਪਲ ਕਰਨ ਦਾ ਕਿਹੜਾ ਇਹ ਅੱਡਾ ਹੈਗਾ ਵਾ।
ਹੂੰ
ਉਹ ਜਦੋਂ ਅਸੀਂ ਵੇਖਿਆ ਉਹਦੇ ਵਿੱਚ ਉਹਨੇ ਇੱਕ ਤਾਂ ਬੋਤਲ ਪ- ਅਹ ਪਰਾਂ ਤੋਂ ਸੁੱਟੀ, ਪਤਾ ਨਹੀਂ ਕਾਹਦੀ ਹੈਗੀ, ਕਿਹੜੇ ਕੈਮੀਕਲ ਦੀ। ਬਾਕੀ ਚੈੱਕ ਕੀਤੀ ਜਿਹਦੇ ਵਿੱਚ ਉਹਦੇ ਅਸੀਂ ਗੱਡੀ ਦੇ ਵਿੱਚ ਇੱਕ ਅ, ਪਾਣੀ ਵਾਲੀ ਜਿਹੜੀ ਬੋਤਲ ਹੈਗੀ ਉਹ ਆਪਣਾ ਟੱਬ ਹੀ ਟੱਬ ਉਹ ਅਸੀਂ ਉਹ ਚੈੱਕ ਕੀਤਾ।
ਬਾਲਟੀ ਬਾਲਟੀ।
ਇੱਕ ਅਸੀਂ ਉਹਦੇ ਵਿੱਚ ਉਹਦੇ ਨਾ ਅ, ਗੱਡੀ ਵਿੱਚ ਵੇਖਿਆ ਕੈਮੀਕਲ ਪਏ ਸੀ, ਉਹ ਅਸੀਂ ਚੈੱਕ ਕੀਤੇ ਤੇ ਉਹ ਵਿੱਚ ਲਾਲ ਰੰਗ ਦੇ ਇੱਕ ਉਹਨੇ ਵੱਖਰੀ ਡੇਅਰੀ ਅ, ਅ, ਰੱਖੀ ਆਪਣੇ ਇੱਕ ਕੈਨੀ ਜਿਹਦੇ ਦੁੱਧ ਕੱਢ ਕੱਢ ਕੇ ਤੇ ਉਹਨਾਂ ਦੇ ਬਰਾਬਰ ਉਹ ਪਾਈ ਜਾਂਦੇ ਆ।
ਹੂੰ ਹੂੰ
ਜਦੋਂ ਵੇਖਿਆ ਅਸੀਂ ਗਲੀ ਗੱਡੀ ਲੈ, ਮੈਂ ਤੂੰ ਕੀ ਕਰਦੇ ਆ?
ਹੂੰ
ਆਂਦਾ ਜੀ ਤੁਸੀਂ ਕੌਣ ਜੀ ਮੈਨੂੰ ਪੁੱਛਣ ਵਾਲੇ? ਉਹ ਹੁਣ ਨਾ ਉਹਨੇ ਧੱਕੇਸ਼ਾਹੀ ਵੀ ਕੀਤੀ ਸੀ ਕਿ ਨਹੀਂ ਇਹ ਬੱਚਿਆਂ ਨੇ ਦੁੱਧ ਪੀਣਾ, ਅਸੀਂ ਤੇਰੇ ਕੋਲ ਇਨਸਾਫ ਮੰਗਦੇ ਵੀ ਤੂੰ ਕੀ ਕਰ ਰਿਹਾ।
ਹੂੰ ਹੂੰ
ਉਹ ਕਹਿੰਦੇ ਤੁਸੀਂ ਕੌਣ ਜੀ ਪੁੱਛਣ ਵਾਲੇ? ਅਸੀਂ ਗੱਡੀ ਡੱਕ ਕੇ ਉਹਦੀ ਚਾਬੀ ਕੱਢ ਲਈ। ਜਦ ਅਸੀਂ ਪ- ਫਿਰ ਥਾਣੇ ਫੋਨ ਕੀਤਾ ਤਾਂ ਅਸੀਂ ਉਹ ਬੰਦੇ ਨੂੰ ਪੁਲਿਸ ਹਵਾਲੇ ਕਰ ਰਹੇ ਹਾਂ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਕਿਸੇ ਵੀ ਬੱਚੇ ਦੇ ਨਾਲ ਜੋ ਦਿਹਾੜੀਕਾਰ ਹੈਗਾ ਵਾ, ਜਿਹੜਾ ਬੰ- ਬ- ਕੋਈ ਵੀ ਇਨਸਾਨ ਜਿਹੜਾ ਹੈਗਾ ਉਹ ਦੁੱਧ ਲੈ ਕੇ ਆਪਣੇ ਬੱਚਿਆਂ ਨੂੰ ਪਿਆਉਂਦਾ ਵਾ, ਉਹਨਾਂ ਮਿਸਹੈਪਨਿੰਗ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਉਸ ਬੰਦੇ ਨੇ ਆਂਦਾ ਵੀ ਮੈਂ ਸਾਡਾ ਸਰਕਾਰ 'ਚ ਜ਼ੋਰ ਹੈਗਾ, ਤੁਸੀਂ ਕੌਣ ਜੇ ਭੈਣ ਸਾਨੂੰ?
ਹੂੰ ਹੂੰ
ਉਹਨੇ ਵੱਧ ਘੱਟ ਹੀ ਬੋਲਿਆ, ਸਾਡੇ ਕੋਲ ਤਾਂ ਉਹ ਇਹ ਹੋਇਆ ਨਹੀਂ ਹੈਗਾ। ਉਸ ਬੰਦੇ ਨੇ ਸਾਨੂੰ ਬਾਅਦ 'ਚ ਕਈਆਂ ਬੰਦੇ ਕੋਲ ਫੋਨ ਵੀ ਕਰਾਏ। ਅਸੀਂ ਕਿ ਨਹੀਂ, ਬਿਲਕੁਲ ਸੱਚ ਹੋਣਾ ਚਾਹੀਦਾ, ਕਿਉਂਕਿ ਜਦ ਵੀ ਉਹਨੂੰ ਇਹ ਗੱਲ ਕਹੀ ਵੀ ਤੇਰੇ ਬੱਚੇ ਕਿਤੇ ਗਲਤ ਦੁੱਧ ਪੀਣ, ਤੇਰੇ ਬੱਚਿਆਂ ਨੂੰ ਨੁਕਸਾਨ ਹੋਵੇ, ਤੂੰ ਕੀ ਸੋਚੇਗਾ?
ਹੂੰ
ਪਰ ਉਸ ਬੰਦੇ ਨੇ ਕਹਿੰਦਾ ਵੀ ਸਾਡੀ ਉੱਪਰ ਤੀਕਾਂ ਪਹੁੰਚ ਹੈਗੀ ਆ, ਜਿਹਦਾ ਕਰਕੇ ਤੁਸੀਂ ਸਾਨੂੰ ਕੌਣ ਜੇ ਡੱਕਣ ਵਾਲੇ। ਅਸੀਂ ਗੱਡੀ ਡੱਕੀ ਹੈ, ਗਾੜੀ ਮੇਰੀ ਗੱਡੀ ਲੱਗੀ, ਉਹਦੀ ਮੂਵੀ ਬਣਾ ਸਕਦੇ ਜੇ, ਕਿਉਂਕਿ ਅਸੀਂ ਵੇਖ ਕੇ ਅਸੀਂ ਪੁਲਿਸ ਸੱਦੀ ਆ।
ਹੂੰ
ਪੁਲਿਸ ਵਾਲੇ ਵੀ ਗੱਡੀ ਵੇਖੀ, ਉਹਨੇ ਮਗਰ ਦੇ ਜਿਹੜਾ ਨੰਬਰ ਨਹੀਂ ਉਹਦਾ ਕੋਈ ਵੀ ਗੱਡੀ ਦਾ, ਜਦ ਇਹ ਸਿਰਫ ਅਗਲੇ ਬੰਨੇ ਗ- ਗੱਡੀ ਦਾ ਨੰਬਰ ਹੈਗਾ ਵਾ। ਉਹ ਫਿਰ ਸਾਨੂੰ ਧਮਕੀਆਂ ਵੀ ਦਿੱਤੀਆਂ ਉਹਨੇ, ਕਹਿੰਦੇ ਜਾਨੋਂ ਮਾਰਨ ਦੀ ਸਾਨੂੰ ਧਮਕੀ ਵੀ ਦਿੱਤੀ, ਜਿਹਨਾਂ ਮੇਰੇ ਸਰਦਾਰ ਸਵਰਨ ਸਿੰਘ ਮੇਵਾ ਸਿੰਘ ਵਾਲੇ ਸੀ, ਜਿਹਨੂੰ ਅਸੀਂ ਤੰਨ ਕਰਕੇ ਇਹ ਬੰਦੇ ਕਾਬੂ ਆਏ ਆ।
ਹੂੰ ਹੂੰ
ਅਸੀਂ ਇਹ ਕਹਿੰਦੇ ਆ ਵੀ ਜਿਹੜਾ ਲੋਕ ਲੋਕ ਬੱਚਿਆਂ ਨਾਲ ਧੋਖਾ ਕਰ ਰਹੇ ਆ, ਜਿਹੜੇ ਬੱਚਿਆਂ ਨਾਲ ਇਹ ਨਹੀਂ ਵੇਖਦੇ ਵੀ ਇਹ ਬੱਚਿਆਂ ਨਾਲ ਇਹਨਾਂ ਦੀ ਮਿਸਹੈਪਨ ਹੋ ਸਕਦੀ ਆ, ਉਹਨਾਂ ਆਪਣੇ ਪੈਸੇ ਦੇ ਲਾਲਚ ਨੂੰ ਇਹ ਦੁੱਧ ਨਾਲ ਹੇਰਾਫੇਰੀ ਕਰਦੇ, ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹਨਾਂ ਦਾ ਜਿਹੜਾ ਵੀ ਇਨਸਾਨੀਅਤ ਤੌਰ ਤੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ,
ਇਸ ਕਰਕੇ ਅਸੀਂ ਬੇਨਤੀ ਸਰਕਾਰ ਅਗਾੜੀ ਕਰਦੇ ਹਾਂ, ਮਹਿਕਮੇ ਮੈਡੀਕਲ ਕਰਦੇ ਹਾਂ ਕਿ ਇਸ ਇਨਸਾਨ ਨੂੰ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ।
ਬਿਲਕੁਲ ਬਿਲਕੁਲ, ਬੇਫਿਕਰ ਹੋ ਜਾਓ, ਬਿਲਕੁਲ। ਪ੍ਰੈਸ ਕਾਨਫਰੰਸ ਕਰਨ ਦੇ ਤੇ ਮੈਂ
ਜਿਹੜਾ ਇਹ ਦੋ ਨੰਬਰ ਦੇ ਵਿੱਚ ਕੰਮ ਕਰ ਰਿਹਾ ਵਾ, ਇਹਨੂੰ ਇਹ ਰੋਕਿਆ ਜਾਵੇ। ਇਹਨਾਂ ਕਹਿੰਦੇ ਸਰਪੰਚ ਸਾਹਿਬ ਲਾਡੀ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਨੇ, ਆਹ ਸਾਡੇ ਛੋਟੇ ਛੋਟੇ ਵੀਰ ਹੈਗੇ ਸਾਰੇ, ਤੁਸੀਂ ਵੇਖ ਸਕਦੇ ਜੇ, ਉਹਦੇ ਵਿੱਚ ਇਹ ਚੀਜ਼ ਦਾ ਪ੍ਰੋਗਰਾਮ ਕਰਨਾ ਬਣਦਾ ਵਾ।
ਕਰ ਲਓ ਗੱਲ ਕੀ।
ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੇਖੋ, ਜਿਹੜਾ ਦੁੱਧ ਦਾ ਸਮਾਂ ਹੈਗਾ ਵਾ, ਇੱਕ ਗਰੀਬ ਬੰਦਾ ਵੀ ਆਪਣੇ ਬੱਚਿਆਂ ਲਈ ਦੁੱਧ ਵਾਸਤੇ ਆਪਣੀ ਮਿਹਨਤ ਕਰਕੇ ਪੈਸੇ ਦਿੰਦਾ, ਉਹਨੂੰ ਸਹੀ ਦੁੱਧ ਮਿਲਣਾ ਚਾਹੀਦਾ। ਇਸ ਕਰਕੇ ਕਿ ਸਾਰਿਆਂ ਨਾਲੋਂ ਵੱਡੀ ਘਾਤਕ ਚੀਜ਼ ਹੈਗੀ ਵੀ ਜਿਹੜੇ ਲੋਕੀ ਬੱਚਿਆਂ ਨੂੰ ਧੋਖਾ ਕਰਦੇ ਆ, ਉਹ ਇਸ ਜਿਹੇ ਇਨਸਾਨ ਨਹੀਂ ਹੁੰਦੇ, ਆਪਣੇ ਪੈ ਪੈਸੇ ਲਾਲਚ ਨੂੰ ਕਰਦੇ ਆ। ਅਸੀਂ ਇਹ ਕਰਕੇ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਜਿਹੜਾ ਦੁੱਧ ਦੇ ਵਿੱਚ ਜਾਂ ਕਿ ਦਹੀਂ ਦੇ ਵਿੱਚ ਜਾਂ ਕਿਸੇ ਵੀ ਖਾਣੇ ਵਾਲੀ ਚੀਜ਼ ਮਿਲਾਵਟ ਕਰਦਾ, ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਕਰਕੇ ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਇਹ ਇਸ ਚੀਜ਼ ਨੂੰ ਸਮਝੇ।
ਹਾਂਜੀ, ਕੀ ਨਾਂ ਤੇਰਾ? ਕਿਹੜਾ ਪਿੰਡ ਆ ਤੇਰਾ?
ਸਾਬੀ ਜੀ।
ਕਿਹੜੇ ਪਿੰਡ ਦਾ?
ਸੁਰਖਪੁਰੋਂ।
ਇੱਧਰ ਕੀ ਲੈਣ ਆਇਆ?
ਦੁੱਧ ਪਾਉਣ ਆਇਆ ਜੀ।
ਨਕਲੀ ਦੁੱਧ ਤੂੰ ਬਣਾਉਣਾ, ਕਿੱਥੋਂ ਲਿਆਉਣਾ?
ਭਾਈ ਨਕਲੀ ਪਾਣੀ ਮੈਂ ਭਰਿਆ ਵਾ ਉੱਥੋਂ ਜੀ, ਨਕਲੀ ਨੁਕਲੀ ਚੈੱਕ ਕਰ ਲਿਓ ਬੇਸ਼ੱਕ ਦੀ, ਜਿੱਦਾਂ ਡਾਕਟਰ ਜਿਹੜਾ ਮਰਜ਼ੀ ਆਵੇ ਚੈੱਕ ਕਰ ਸਕਦੇ।
ਵੀ ਇਹ ਪਿਓਰ ਦੁੱਧ ਆ?
ਹਾਂਜੀ, ਬਿਲਕੁਲ ਪਿਓਰ ਹੈ ਜੀ।
ਆ ਜਿਹੜੇ ਕੈਮੀਕਲ ਵਿੱਚ ਰੱਖੇ ਕਿਹੜੇ?
ਕੈਮੀਕਲ ਬਾਈ ਉਹ ਮਸ਼ੀਨ ਵਿੱਚ ਰੱਖੀ ਆ, ਉਹ ਕੈਮੀਕਲ ਇੱਕ ਮਸ਼ੀਨ ਸਾਫ਼ ਕਰਨ ਵਾਲਾ, ਇੱਕ ਸਰਫ ਰੱਖੀ ਮੈਂ ਉਹ ਭਾਂਡੇ ਧੋਣ ਵਾਸਤੇ।
ਠੀਕ
ਭਾਂਡੇ।
ਮੇਰਾ ਨਾਮ ਏ ਐਸ ਏ ਮਹਾਂਵੀਰ ਸਿੰਘ ਹੈ ਜੀ, ਸੁਲਤਾਨਪੁਰ ਲੋਧੀ ਤਾਇਨਾਤ ਹਾਂ ਜੀ। ਨਾਈਟ ਗਸ਼ਤ 'ਤੇ ਅਸੀਂ ਸੀਗੇ, ਸਾਨੂੰ ਇੱਕ ਫੋਨ ਮਸੂਲ ਹੋਇਆ ਸਾਡੇ ਐਮ ਐਸ ਸੀ ਵੱਲੋਂ, ਮੁਨਸ਼ੀ ਸਾਹਿਬ ਵੱਲੋਂ, ਕਿ ਪਿੰਡ ਮੇਵਾ ਸਿੰਘ ਵਾਲੇ ਵਿੱਚ ਕੁਝ ਪਤਵੰਤੇ ਸੱਜਣਾਂ ਨੇ ਇੱਥੇ ਕੋਈ ਗੱਡੀ ਇੱਕ ਰਾਊਂਡ ਅਪ ਕੀਤੀ ਹੈ ਦੁੱਧ ਵਾਲੀ, ਜੋ ਕਿ ਗਲਤ ਢੰਗ ਨਾਲ ਕੁਛ ਕਰ ਰਿਹਾ ਸੀਗਾ, ਮਿਲਾਵਟ ਜੋ ਵੀ। ਅਤੇ ਅਸੀਂ ਉਹ ਗੱਡੀ ਵੀ ਰਾਊਂਡ ਅਪ ਕਰ ਲਈ ਹੈ ਅਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਵੀ ਰਾਊਂਡ ਅਪ ਕਰਕੇ ਅਸੀਂ ਥਾਣੇ ਲੈ ਚੱਲ ਲੈ ਗਏ ਹਾਂ ਅਤੇ ਗੱਡੀ ਵੀ ਲੈ ਕੇ ਚੱਲੇ ਹਾਂ। ਬਾਕੀ ਜੋ ਮਾਲਾ ਅਫਸਰਾਂ ਦਾ ਹੁਕਮ ਹੋਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ ਹੈ।